ਲਓ ਜੀ, ਦੇਖੋ ਜਿੱਥੇ ਆਪਣੇ ਪਾਂਡੇ ਤੇ ਸ਼ੇਰੂ ਦਾ ਖੇਡ ਮੁਕਾਬਲਾ ਚੱਲ ਰਿਹਾ, ਸੋ ਤਰਨ ਤਾਰਨ 'ਚ ਵੀ ਜ਼ੋਰ ਅਜਮਾਇਸ਼ ਹੋ ਰਹੀ ਆ। ਤਰਨ ਤਾਰਨ ਦੀਆਂ ਜਿਮਨੀ ਚੋਣਾਂ 'ਚ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਤੇ ਹਿੰਦੁਸਤਾਨ ਦੀਆਂ ਰਾਸ਼ਟਰਵਾਦੀ ਪਾਰਟੀਆਂ ਦਾ ਗਹਿ ਗੱਚ ਮੁਕਾਬਲਾ ਹੋਣ ਜਾ ਰਿਹਾ। ਹਾਲਾਂਕਿ ਮਨਦੀਪ ਸਿੰਘ ਕੋਲ ਉਨੀ ਤਾਕਤ ਨਹੀਂ ਹੈਗੀ, ਉਨੀ ਸਾਧਨ ਨਹੀਂ ਹੈਗੇ, ਪਰ ਉਹਨੂੰ ਆਪਣੇ ਭਾਈ ਦੀ ਕਰਨੀ ਤੇ ਮਾਣ ਆ, ਸੋ ਲੋਕ ਮਾਣ ਬਖਸ਼ਦੇ ਨੇ। ਇਸੇ ਮਾਣ ਤੋਂ ਡਰਦੇ ਹੋਏ ਇਹਨਾਂ ਦੇ ਭੇਡਾਂ ਦੇ ਆਕਾ ਭਗਵੰਤ ਸਿੰਘ ਮਾਨ ਗਲੀ ਗਲੀ ਫਿਰ ਰਿਹਾ, ਪੁਲਿਸ ਤੋਂ ਝੰਡੇ ਲਵਾ ਰਿਹਾ, ਹੋਰ ਵਿਰੋਧੀ ਪਾਰਟੀਆਂ ਤੇ ਨਜਾਇਜ਼ ਪਰਚੇ ਕਰਾ ਰਿਹਾ, ਪਰ ਇਸ ਦੇ ਬਾਵਜੂਦ ਵੀ ਇਹ ਝਾੜੂ ਵਾਲੇ ਡਰੇ ਬੈਠੇ ਨੇ। ਇਹ ਮਨਦੀਪ ਸਿੰਘ ਦਾ ਹਮਨਾਮੀ ਉਮੀਦਵਾਰ ਇਹਨਾਂ ਨੇ ਡੰਮੀ ਖੜਾ ਕਰਤਾ ਤਾਂ ਕਿ ਉਹਦੀ ਵੋਟ ਪਾੜ ਸਕੇ, ਲੋਕ ਚੋਣ ਪਾਉਣ, ਵੋਟਾਂ ਪਾਉਣ ਜਾਣ, ਸੋ ਗਲਤ ਵੜਨ ਭੁਲੇਖੇ 'ਚ ਹੋਰ ਦੱਬਿਆ ਜਾ ਸਕੇ। ਉਹ ਜਿਹੜਾ ਦੂਸਰਾ ਮਨਦੀਪ ਸਿੰਘ ਆ, ਉਹ ਵੀ ਆਮ ਆਦਮੀ ਪਾਰਟੀ ਦੇ ਕੌਂਸਲਰ ਦਾ ਬੇਟਾ ਹੈ। ਸੋ ਇਹ ਆ ਬਈ ਇਹਨਾਂ ਦਾ ਸਾਮ ਦਾਮ ਦੰਡ ਭੇਦ, ਪਰ ਇਹ ਅੰਦਰੋਂ ਡਰੇ ਬੈਠੇ ਨੇ। ਹਾਲਾਂਕਿ ਇਹਨਾਂ ਦੀ ਰਾਸ਼ਟਰਵਾਦੀਆਂ ਦੀ ਪਾਰਟੀ 'ਚ ਮਨਦੀਪ ਸਿੰਘ ਤਾਂ ਇੱਕ ਕਾਤਲ ਦਾ ਭਰਾ ਏ, ਪਰ ਉਹ ਕਾਤਲ ਦਾ ਭਰਾ ਲੋਕਾਂ ਨੂੰ ਮਕਬੂਲ ਹੋ ਰਿਹਾ, ਪਸੰਦ ਆ ਰਿਹਾ। ਉਹ ਅੱਡ ਗੱਲ ਆ ਵੀ ਬਾਅਦ ਵਿੱਚ ਪਟਾਰਿਆਂ 'ਚੋਂ ਕੀ ਨਿਕਲਣਾ, ਪਰ ਅੱਜ ਦੇ ਦਿਨ ਇਹ ਉਹ ਤੋਂ ਡਰੇ ਬੈਠੇ ਨੇ। ਸੋ ਇਹ ਸਾਰੀਆਂ ਘਿਨਾਉਣੀਆਂ ਹਰਕਤਾਂ ਕਰ ਰਹੇ ਨੇ।